ਠੀਕ ਹੈ।
ਤੇ ਸਮਾਨ ਵੀ ਨਹੀਂ ਫੜਾ ਗਏ ਰਾਜੇ। ਅੱਛਾ, ਫਿਰ ਤੇ ਆਈ ਸਕਦੀ।
ਲਓ ਜੀ, ਸਿੰਘ ਸਾਡਾ ਚੱਲਿਆ ਬਾਹਰ। ਆਹ ਖੜ੍ਹਾ ਲਾਈਨ ਦੇ ਵਿੱਚ। ਮਹਿਤਾ ਸਾਹਿਬ।
ਫੁੱਫੜ ਜੀ, ਬੜੇ ਸਾਵਧਾਨ ਹੋ ਜੀ।
ਵੀਡੀਓ।
ਵੀਡੀਓ ਚੱਲ ਰਹੀ ਹੈ। ਪੋਜ਼ ਨਹੀਂ ਲੈਣਾ, ਗਲਤ ਨਹੀਂ ਹੋਣਾ।
ਮੈਂ ਬੜੀ ਸੋਹਣੀ ਵੀਡੀਓ ਬਣਾਉਂਦਾ ਨਾ। ਹਾਂ, ਹਾਂ, ਹਾਂ। ਹਾਂ। ਮਾਝੇ ਵਾਲੇ ਭਾਊ ਛਾਏ ਪਏ ਨੇ ਇੱਥੇ। ਆਓ, ਆਓ, ਸਾਹਮਣੇ ਖੜ੍ਹੇ।
ਐਂਟਰ ਨੇ ਆਮ ਜਹਾਜ਼ ਖੜ੍ਹੇ ਦਿਸਦੇ ਬਸ। ਆ ਇਹ ਜਿੰਦੇ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਮਹਾਰਾਜ ਨੇ ਅੱਜ ਫਿਰ ਨਵੀਂ ਸਵੇਰ ਵਿਖਾਈ, ਸ਼ੁਕਰਾਨਾ ਕਰਦੇ ਹਾਂ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਵੀਰੇ ਆਏ ਸੀ ਅੰਮ੍ਰਿਤਸਰ ਏਅਰਪੋਰਟ ਤੇ। ਮਾਮਾ ਜੀ ਦਾ ਬੇਟਾ, ਅੱਜ ਉਹਨਾਂ ਦੀ ਫਲਾਈਟ ਸੀ, ਉਹਨਾਂ ਨੂੰ ਹੁਣ ਉੱਥੇ ਛੱਡ ਕੇ ਤੇ ਹੁਣ ਅਸੀਂ ਚੱਲੇ ਹਾਂ ਜੀ ਵਾਪਸ। ਖਾਰਾ ਸਾਹਿਬ ਮਗਰ ਨੇ, ਮਾਮਾ ਤੇ ਮਾਸੜ ਜੀ, ਅਸੀਂ ਚਾਰ ਜਣੇ ਆਏ ਸੀ। ਉਹਦਾ ਸਾਰਾ ਕੁਝ ਹੋ ਗਿਆ ਸੀ ਓਕੇ, ਤੇ ਹੁਣ ਉਹਨੇ ਸਾਨੂੰ ਕਿਹਾ ਵੀ ਤੁਸੀਂ ਜਾ ਸਕਦੇ ਹੋ, ਤੇ ਅਸੀਂ ਹੁਣ ਜਾਣ ਲੱਗੇ ਹਾਂ ਜੀ ਘਰ ਨੂੰ। ਤੇ ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਵੀਡੀਓ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਲਾਈਕ ਕਰ ਦਿਆ ਕਰੋ ਨਾਲੇ ਵੀਡੀਓ। ਸਤਿ ਸ਼੍ਰੀ ਅਕਾਲ। ਲਓ ਜੀ, ਹੁਣ ਅਸੀਂ ਆ ਗਏ ਤਰਨ ਤਾਰਨ ਦੇ ਨੇੜੇ ਤੇ ਛਕਣ ਲੱਗੇ ਆਂ ਪ੍ਰਸ਼ਾਦਾ। ਤੇ ਰਮਨ ਹੁਣ ਫੋਨ ਤੇ ਗੱਲ ਹੋਈ ਸੀ, ਕਹਿੰਦਾ ਮੈਂ ਵੀਰੇ ਬਸ ਜਹਾਜ਼ 'ਚ ਬਹਿਣ ਲੱਗਾ।
ਹੱਥ ਪੈ ਗਿਆ ਜਹਾਜ਼।
ਹੱਥ ਪੈ ਗਿਆ ਬਾਰੀ ਨੂੰ, ਹੁਣ ਨਹੀਂ ਲਈਦਾ।
ਹੁਣ ਨਹੀਂ ਲਈਦਾ।
ਤੇ ਹੁਣ ਅਸੀਂ ਪਿੰਡ ਨੂੰ ਫਿਰ ਤੁਰ ਪਏ ਆਂ ਵਾਪਸ। ਤੇ ਹੁਣ ਭੁੱਖ ਲੱਗੀ ਸੀ ਤੇ ਸਾਰੇ ਆਂਹਦੇ ਵੀ ਪ੍ਰਸ਼ਾਦਾ ਛਕ ਲਈਏ ਇੱਕ ਵਾਰ। ਤੇ ਆ ਮਸੇਰ ਹੀ ਆਪਣਾ ਬਾਈ।
ਕਿਹੜਾ?
ਆਪਣਾ ਮਸੇਰ ਹੀ ਹੈ ਤੇ ਅੱਗੇ ਵੀ ਪ੍ਰਸ਼ਾਦਾ ਛਕਿਆ ਬਾਈ, ਪ੍ਰਸ਼ਾਦਾ ਬੜਾ ਵਧੀਆ ਬਣਾਉਂਦਾ, ਇੱਕ ਨੰਬਰ ਪੂਰਾ।
ਲਓ ਜੀ, ਹੁਣ ਅਸੀਂ ਬੈਠੇ ਸਾਂ ਵੀ ਅਰਪਣ ਦੇ ਮਾਮਿਆਂ ਦੇ ਘਰੇ ਮੁੱਦਕੀ। ਉਹ ਬੈਠੇ ਖਹਿਰਾ ਸਾਹਿਬ ਤੇ ਝੱਟ ਅੱਖ ਲਾ ਲਈ ਏ ਤੇ ਹੁਣ ਅਸੀਂ ਤੁਰਾਂਗੇ ਵਾਪਸ ਨੂੰ।
Hello guys.
ਹਾਂਜੀ, ਹੈਲੋ।
ਹੈਲੋ ਗਾਇਸ ਕਰ ਦੇ।
ਹੁਣ ਸੌਂ ਲਿਆ ਝੱਟ ਇੱਥੇ ਤੇ ਹੁਣ ਤੁਰਦੇ ਆਂ ਪਿੰਡ ਨੂੰ ਵਾਪਸ।
ਕਰ ਲਈਏ, ਚਾਹ ਚੂਹ ਪੀ ਕੇ।
ਸਮੋਸੇ ਖਾ ਲਏ ਨੇ ਤੇ ਚਾਹ ਦੀ ਵੇਟ ਹੋ ਰਹੀ ਏ, ਚਾਹ ਪੀ ਕੇ ਤਾਂ ਫਿਰ ਜਾਇਆ ਜੇ।
ਭਰਾ ਆਪਣਾ।
ਚਾਹ ਆ ਗਈ? ਚਾਹ ਵੀ ਆ ਗਈ।
ਰਜਿੰਦਰ ਸਿੰਘ ਚਾਹ ਲੈ।
ਤੇ ਮਾਮਾ ਜੀ ਹੋਰਾਂ ਦਾ ਕੰਮ ਹੈਗਾ ਜੀ ਟਰੈਕਟਰਾਂ ਦਾ। ਟਰੈਕਟਰ ਸੇਲ ਕਰਦੇ ਨੇ ਤੇ ਲੈਂਦੇ ਨੇ। ਮੰਨ ਲਓ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ ਤੇ ਕਾਰਡ ਹੈਗਾ ਮਾਮਾ, ਕਾਰਡ? ਅੱਛਾ ਚਲੋ, ਨੰਬਰ ਮੈਂ ਥੱਲੇ ਮੈਂਸ਼ਨ ਕਰ ਦੂੰਗਾ ਤੇ ਉਸ ਨੰਬਰ ਤੇ ਸੰਪਰਕ ਕਰ ਲਿਆ ਜੇ ਵੀ ਟਰੈਕਟਰ ਖੜੇ ਹੋਏ ਇਹਨਾਂ ਕੋਲੇ। ਤੇ ਸੈਕਿੰਡ ਹੈਂਡ ਟਰੈਕਟਰ ਬੜੇ ਸਾਫ਼ ਕੰਡੀਸ਼ਨ ਦੇ ਵਿੱਚ ਮਿਲ ਜਾਂਦੇ ਆ। ਕਿਸੇ ਵੀ ਵੀਰ ਨੇ ਲੈਣਾ ਹੋਵੇ, ਜ਼ਰੂਰ ਸੰਪਰਕ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਆਪਾਂ ਕੀਤਾ ਜੀ ਘੋੜਾ ਸਟਾਰਟ ਤੇ ਚੱਲੇ ਆਂ ਡੀਜ਼ਲ ਦੀ ਟੈਂਕੀ ਭਰਵਾਉਣ ਮਾਹੂਆਣੇ। ਬਾਈ ਦਾ ਆ ਗਿਆ ਸੀ ਫੋਨ, ਉਹ ਕਹਿੰਦੇ ਵੀ ਰਾਤ ਨੂੰ ਆ ਜਾਵਾਂਗੇ ਅਸੀਂ ਉੱਥੋਂ, ਕੰਬਾਈਨ ਦਾ ਕੰਮ ਨਿਬੜ ਗਿਆ ਸੀ। ਕਹਿੰਦੇ ਵੀ ਡੀਜ਼ਲ ਦੀ ਟੈਂਕੀ ਭਰਵਾ ਲਿਆ ਤੂੰ ਤੇ ਸਵੇਰੇ ਆਪਾਂ ਸ਼ੁਰੂ ਕਰਨੀ ਆ ਕੰਬਾਈਨ ਇੱਥੇ ਆਪਣੇ। ਤੇ ਹੁਣ ਮੈਂ ਚੱਲਿਆ ਜੀ ਟੈਂਕੀ ਫੁੱਲ ਕਰਾਉਣ, ਉੱਥੇ ਤੁਹਾਨੂੰ ਦੱਸਾਂਗੇ ਜੀ ਟੈਂਕੀ ਦੇ ਵਿੱਚ ਡੀਜ਼ਲ ਕਿੰਨਾ ਪੈਂਦਾ। ਇਹਦੀਆਂ ਵੀ ਨਾਲੇ ਦੋਵੇਂ ਟੈਂਕੀਆਂ ਭਰਾ ਲਿਆਵਾਂਗੇ, ਵੈਸੇ ਤਾਂ ਹੈਗਾ ਇਹਦੇ 'ਚ ਡੀਜ਼ਲ, ਪਰ ਫੁੱਲ ਕਰਾਈ ਲਿਆਵਾਂਗੇ ਟੈਂਕੀਆਂ। ਲਓ ਜੀ। ਜਿਹੜੇ ਵੀਰ ਨਵੇਂ ਨੇ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਦੇ ਆਈਕਨ ਨੂੰ ਦਬਾ ਲਿਓ। ਆਪਾਂ ਇਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆਂ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਲਓ ਜੀ, ਆਪਾਂ ਪਹੁੰਚਣ ਵਾਲੇ ਆਂ ਜੀ ਬਸ ਮਾਹੂਆਣੇ ਵਾਲੇ ਪੰਪ ਤੇ। ਤੇ ਇਹਦਾ ਨਾ ਥੋੜ੍ਹਾ ਜਿਹਾ ਸੈਂਸਰ ਖਰਾਬ ਹੋ ਗਿਆ, ਜਿਹੜਾ ਰੋਡ ਦੀ ਸਪੀਡ ਨਹੀਂ, ਮਤਲਬ ਟਰੈਕਟਰ ਦੀ ਸਪੀਡ ਨਹੀਂ ਦੱਸਦਾ ਕਿੰਨੀ ਸਪੀਡ ਤੇ ਜਾਂਦਾ ਪਿਆ। ਆਹ ਵੀ ਹੁਣ ਜ਼ੀਰੋ ਹੀ ਆਉਂਦੀਆਂ। ਅੱਗੇ ਤੇ ਸਪੀਡ ਦੱਸਦਾ ਸੀ, 37, 38 ਦੀ ਸਪੀਡ ਤੇ ਭੱਜਦਾ ਸੀ ਟਰੈਕਟਰ, ਹੁਣ ਸਪੀਡ ਨਹੀਂ ਦੱਸਦਾ ਮੰਨ ਲਓ। ਲਓ ਜੀ, 957 ਲੀਟਰ ਪੈ ਗਿਆ ਟੈਂਕੀ।